ਕੀ ਨਾਂ ਹੈ ਜੀ ਆਪਣਾ?
ਜਸਵਿੰਦਰ ਕੌਰ।
ਕਿਹੜਾ ਪਿੰਡ ਹੈ?
ਡੁਮੇਲੀ।
ਡੁਮੇਲੀ ਪਿੰਡ ਹੈ।
ਹਾਂਜੀ।
ਇਹ ਅੱਜ ਤੁਸੀਂ ਪੱਤਰਕਾਰ ਸੱਦੇ ਆ, ਕੀ ਮਸਲਾ ਹੋਇਆ ਦੱਸਿਓ।
ਸਾਡੀ ਲੜਕੀ ਨੂੰ ਸਰਪੰਚ ਨੇ ਕੁੱਟਮਾਰ ਕੀਤੀ। ਸਾਨੂੰ ਤਾਂ ਉਹਦਾ ਮਰੀ ਦਾ ਫੋਨ ਕੀਤਾ ਜੀ, ਕਹਿੰਦੇ ਸਰਪੰਚ ਨੇ ਮਾਰ ਦਿੱਤੀ ਹੈ। ਇਹ ਫੋਨ ਕੀਤਾ। ਮੀਂਹ ਬਹੁਤ ਪੈਂਦਾ ਸੀ ਉੱਧਰ।
ਅੱਛਾ।
ਰਾਤ ਨੂੰ ਅਸੀਂ ਗਏ ਵੀ ਸੀ, ਪਾਣੀ ਬਹੁਤ ਆਇਆ ਸੀ, ਵਾਪਸ ਮੁੜ ਕੇ ਆ ਗਏ ਸੀਗੇ।
ਅੱਛਾ।
ਹਾਂਜੀ।
ਤੇ ਇਹਦੇ ਹਾਲਾਤ ਜ਼ਿਆਦਾ ਗੰਭੀਰ ਸੀਗੇ?
ਹਾਂਜੀ ਹਾਂਜੀ, ਆਪ ਚੁੱਕ ਕੇ ਪੰਜ ਲੈ ਕੇ ਗਏ ਸੀ।
ਆਪ ਚੁੱਕ ਕੇ ਲੈ ਕੇ ਗਏ ਆ?
ਹਾਂਜੀ।
ਅੱਛਾ, ਉਹ ਤੋਂ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕੀ ਨਾ ਜੀ?
ਸਾਰਿਆਂ ਨੂੰ ਕੀਤੀ ਸੀ, ਕੋਈ ਨਹੀਂ ਆਇਆ।
ਹਲੇ ਸੁਣਵਾਈ ਹੋਈ ਨਹੀਂ?
ਨਹੀਂ ਜੀ, ਕੋਈ ਨਹੀਂ ਹੋਈ।
ਹਾਂਜੀ, ਕੀ ਨਾਂ ਹੈ ਜੀ ਆਪਣਾ?
ਸਰ, ਮੇਰਾ ਨਾਮ ਸਪਨਾ, ਸ਼ਿਵ ਸੈਨਾ ਪੰਜਾਬ ਤੋਂ ਸਿਟੀ ਪ੍ਰਧਾਨ ਮਹਿਲਾ ਵਿੰਗ ਦੇ। ਸਾਡੇ ਸੁਣਨ 'ਚ ਸਾਨੂੰ ਗੱਲ ਆਈ ਸੀਗੀ ਕਿ ਮੋਨਿਕਾ ਕੁੜੀ ਨੂੰਹ ਆ ਪਿੰਡ ਦੀ ਬਘਾਣੇ ਦੀ, ਇਹਨਾਂ ਦੇ ਨਾ ਮੌਜੂਦਾ ਸਰਪੰਚ ਨੇ ਘਰ ਦੇ ਅੰਦਰ ਵੜ ਕੇ ਕੁੱਟਮਾਰ ਕੀਤੀ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਇੰਨੇ ਦਿਨ ਹੋ ਗਏ ਆ ਕੰਪਲੇਂਟ ਕੀਤੀ ਪਈ, ਕੋਈ ਸੁਣਵਾਈ ਨਹੀਂ ਹੋ ਰਹੀ ਆ। ਅਸੀਂ ਆਪਣੇ ਮਹਿਲਾ ਵਿੰਗ ਵੱਲੋਂ ਪੂਰਾ ਇਹਨਾਂ ਦੇ ਨਾਲ ਆ, ਸਾਡੀ ਸ਼ਿਵ ਸੈਨਾ ਪੂਰੀ ਇਹਨਾਂ ਦੇ ਨਾਲ ਆ। ਜਿੱਦਾਂ ਵੀ ਇਹਨਾਂ ਨਾਲ ਇਨਸਾਫ ਨਾ ਮਿਲਿਆ, ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ। ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ ਉਹਨਾਂ ਨੂੰ। ਉਹਨਾਂ ਨੇ ਜ਼ਿਆਦਾ ਕੁੱਟਮਾਰ ਕੀਤੀ, ਲ- ਲੜਕੀ ਕੋ ਬੋਲ ਵੀ ਨਹੀਂ ਹੋ ਰਿਹਾ ਪਿਆ ਬਿਲਕੁਲ ਵੀ।
ਨਹੀਂ, ਜਿਹੜਾ ਜਿਸ ਤਰੀਕੇ ਧੀ ਭੈਣ ਹੈਗੀ ਆ, ਇਹ ਤਾਂ ਜੇ ਇਸ ਤਰੀਕੇ ਜੈਂਟਸ ਸਰਪੰਚ ਜਾ ਕੇ ਰਾਤ ਨੂੰ ਦਸ ਵਜੇ ਕੁੱਟਦਾ ਆ, ਤੇ ਉੱਤੇ ਤੁਹਾਡੀ ਜਿਹੜੀ ਮਹਿਲਾ ਵਿੰਗ ਆ, ਉੱਤੇ ਕੀ ਐਕਸ਼ਨ ਕਰਦੀ ਹੈ, ਕੀ ਕਾਰਵਾਈ ਕਰਦੀ ਹੈ?
ਅਸੀਂ ਸਰ ਇਹੀ ਐਕਸ਼ਨ ਫਿਲਹਾਲ ਤਾਂ ਪਹਿਲਾਂ ਪ੍ਰਸ਼ਾਸਨ ਦੇ ਹੱਥ 'ਚ ਅਸੀਂ ਦੇਵਾਂਗੇ ਕੱਲ੍ਹ ਕਿ ਜਿੱਦਾਂ ਉਹ ਕਹੂਗੇ ਉੱਦਾਂ ਹੋਊਗੀ।
ਹੂੰ
ਉਹਨਾਂ ਨੂੰ ਅਰੈਸਟ ਪਾਉਣ, ਇਹਨਾਂ ਨੂੰ ਇਨਸਾਫ ਮਿਲੇ।
ਹੂੰ
ਛੋਟੀ ਜਿਹੀ ਬੱਚੀ ਸੀ ਨਾ, ਬੱਚੀ ਨੂੰ ਵੀ ਜਾਨ ਨੂੰ ਖਤਰਾ ਸੀਗਾ ਅਤੇ ਇਹਨਾਂ ਨੂੰ ਮੋਨਿਕਾ ਜੀ ਨੂੰ ਵੀ ਖਤਰਾ ਸੀਗਾ।
ਹੂੰ ਹੂੰ ਹੂੰ।
ਉਹਨਾਂ ਜਾਣ ਲੱਗੇ ਨੇ ਇਹੀ ਗੱਲ ਕਹੀ ਕਿ ਤੁਸੀਂ ਮੈਂ ਖੜ੍ਹਾ ਹਾਂ, ਜਾਨੋਂ ਮਾਰ ਦਿਓ ਚਾਹੇ। ਸਰਪੰਚ ਨੇ ਕਿਹਾ ਆਪਣੀ ਵਾਈਫ ਨੂੰ, ਆਪਣੀ ਬੇਟੀ ਨੂੰ ਕਿ ਜਾਨੋਂ ਮਾਰ ਦਿਓ, ਕੋਈ ਗੱਲ ਨਹੀਂ, ਮੈਂ ਖੜ੍ਹਾ ਹਾਂ ਤੁਹਾਡੇ ਕੋਲ। ਫਿਰ ਜੇ ਉਹਨਾਂ ਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਫੋਨ ਖੋਇਆ ਉਹਨਾਂ ਕੋਲ ਕਿ ਵੀਡੀਓ ਵੀ ਨਾ ਬਣਾਓ, ਕਿ ਅਸੀਂ ਮਾਰ ਦਈਏ, ਪ੍ਰੂਫ ਨਾ ਕੋਈ ਰਹਿ ਜਾਵੇ। ਇੱਥੋਂ ਤੱਕ ਉਹਨਾਂ ਨੇ ਕੋਸ਼ਿਸ਼ ਕੀਤੀ ਆ। ਘਰ ਦੇ ਅੰਦਰ ਆਉਣਾ ਬਹੁਤ ਗਲਤ ਗੱਲ ਆ ਉਹਨਾਂ ਵਾਸਤੇ। ਬਾਕੀ ਕੋਈ ਗੱਲ ਨਹੀਂ, ਸਾਡਾ ਪੂਰਾ ਹੁਸ਼ਿਆਰਪੁਰ ਸਾਰੇ ਪਾਸੇ ਅਸੀਂ ਆਪਣੀ ਸ਼ਿਵ ਸੈਨਾ ਇਕੱਠੀ ਕਰਾਂਗੇ। ਦੋ ਦਿਨ ਦੇ ਵਿੱਚ ਅਰੈਸਟ ਨਾ ਪਈ, ਦੋ ਦਿਨ ਤਾਂ ਬਹੁਤ ਦੂਰ ਦੀ ਗੱਲ ਆ, ਕੱਲ੍ਹ ਨੂੰ ਨਾ ਅਰੈਸਟ ਪਈ ਤੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ। ਨਾਮ ਲਈ ਇਨਸਾਫ ਲਈ ਤਾਂ ਮੈਂ ਪੂਰਾ ਪੰਜਾਬ ਇਕੱਠਾ ਕਰ ਲੂੰਗੀ ਇਹਨਾਂ ਵਾਸਤੇ। ਇੱਦਾਂ ਹਰੇਕ ਹਰੇਕ ਦਾ ਨਾਮ ਲਈ ਜਾਊਗੇ, ਇੱਦਾਂ ਦੀ ਨਹੀਂ ਕੋਈ ਗੱਲ ਹੈਗੀ। ਅਸੀਂ ਇਹਨਾਂ ਦੇ ਨਾਲ ਆ, ਪ੍ਰਸ਼ਾਸਨ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਨੂੰ ਅਰੈਸਟ ਪਾਈ ਜਾਵੇ।
ਕੀ ਨਾਂ ਹੈ ਜੀ ਆਪਣਾ?
ਭਜਨ ਲਾਲ ਜੀ।
ਇਹ ਮਤਲਬ ਕੀ ਮਸਲਾ ਹੋਇਆ?
ਕੁੜੀ ਨੇ ਮੈਨੂੰ ਫੋਨ ਕੀਤਾ, ਕਹਿੰਦੀ ਡੈਡੀ ਜੀ ਪਾਣੀ ਬਹੁਤ ਆਇਆ, ਮੈਂ ਡੁਮੇਲੀ ਨੂੰ ਆਉਣਾ। ਡੁਮੇਲੀ ਨੂੰ ਆਉਣਾ ਆਉਣਾ ਕਰਦੇ ਕਰਦੇ ਉੱਥੇ ਘਰੇ ਬਹਿ ਗਏ। ਘਰ ਦੇ ਵਿੱਚ ਉਹਨੇ ਸਰਪੰਚ ਸਾਹਿਬ ਗਏ ਆ, ਸਰਪੰਚ ਨੇ ਜਾਂਦੇ ਨੇ ਦਰਵਾਜ਼ੇ 'ਚ ਐਂ ਮਾਰੇ ਲੱਤ ਅਤੇ ਅੰਦਰੋਂ ਕੁੜੀ ਦਾ ਗਲ ਗੁਲ ਘੁੱਟ ਕੇ। ਅਤੇ ਮੈਂ ਕਿਹਾ ਆਏ ਨਹੀਂ ਨਿਆਣੇ, ਆਏ ਨਹੀਂ ਹਾਲੇ ਤਾਈਂ। ਮੈਂ ਉਡੀਕ ਉਡੀਕ ਕੇ ਫਿਰ ਆ ਗਿਆ ਫੋਨ ਵੀ ਇੱਦਾਂ ਦਾ ਗਲ ਘੁੱਟ ਦਿੱਤਾ ਸਰਪੰਚ ਨੇ, ਵੀ ਕੁੜੀ ਮਰੇ ਗਈ ਹੈ ਜੀ। ਸਾਨੂੰ ਤਾਂ ਇਹ ਫੋਨ ਆਇਆ ਸੀ ਵੀ ਮਰ ਗਈ। ਅਸੀਂ ਇੱਥੇ ਇੱਥੋਂ ਅੰਦਰੋਂ ਨਿਕਲੇ, ਰੋਟੀ ਵੀ ਵਿੱਚੇ ਛੱਡੀ, ਅਸੀਂ ਪਿੱਟਣੇ ਲੱਗ ਪਏ ਵੀ ਕੁੜੀ ਮਾਰ ਦਿੱਤੀ, ਕੁੜੀ ਮਾਰ ਦਿੱਤੀ।
ਸਰਪੰਚ ਦੀ ਇੰਨੀ ਬੇਨਤੀ ਕੋਈ ਗੱਲ ਦੇ ਵਿੱਚ ਜੇ ਸੀਗੀ, ਸਾਨੂੰ ਕੁੜੀ ਦਾ ਦੱਸਦਾ ਵੀ ਮੈਨੂੰ ਇਹਨੇ ਕੁਛ ਕਿਹਾ ਜਾਂ ਕ ਬਾਤ ਕੀਤੀ ਆ, ਗੱਲਬਾਤ ਕੋਈ ਵੀ ਆ, ਸਾਨੂੰ ਦੱਸਦਾ ਸਰਪੰਚ, ਅਸੀਂ ਕੁੜੀ ਨੂੰ ਵੀ ਪੁੱਛਦੇ, ਹੋਰ ਕਿਸੇ ਨੂੰ ਵੀ ਪੁੱਛਦੇ। ਉਹਨ ਤਾਂ ਮਾਰ ਕੇ ਆਪਣੇ ਚੋਂ ਸੁੱਟ ਦਿੱਤੀ ਜੀ। ਅਸੀਂ ਤਾਂ ਇੱਥੇ ਦੇਖਣ ਡਏ ਵੀ ਕੁੜੀ ਨੇ ਆ ਜਾਣਾ, ਕੁੜੀ ਨੇ ਆ ਜਾਣਾ, ਕੁੜੀ ਦਾ ਤਾਂ ਗਲੇ ਹੀ ਘੁੱਟ ਦਿੱਤਾ ਉੱਦਣ ਜੀ।
ਅੱਛਾ, ਹੋਰ ਕੁੱਟਮਾਰ ਕੀਤੀ ਹੈ?
ਬਹੁਤ ਜੀ ਕੁੱਟਮਾਰ ਕੀਤੀ ਜ਼ਿਆਦਾ।
ਓਕੇ, ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਹੈ?
ਸਾਨੂੰ ਹਾਂਜੀ, ਅਸੀਂ ਦਰਖਾਸਤ ਦਿੱਤੀ ਉਹ ਆ ਜੀ। ਦਰਖਾਸਤ ਸਾਡੀ ਕੋਈ ਸੁਣੀ ਨਹੀਂ ਕਿਸੇ ਨੇ ਵੀ ਹਾਲੇ ਜੀ।
ਹਾਲੇ ਤੱਕ ਸੁਣਵਾਈ ਕੋਈ ਨਹੀਂ?
ਨਹੀਂ ਜੀ, ਕੋਈ ਸੁਣਵਾਈ ਨਹੀਂ। ਅਸੀਂ ਤਾਂ ਇਹੋ ਬੇਨਤੀ ਕਰਦੇ ਪੁਲਿਸ ਮੂਹਰੇ ਵੀ ਵੀ ਸਾਡੀ ਕੁੜੀ ਦਾ ਦੇਖ ਕੇ ਹੱਲ ਮਾੜਾ ਮੋਟਾ ਸਰਪੰਚ ਦੀ ਪੁੱਛ ਕੀਤੀ ਕਰ ਜਾਵੇ, ਸੁਣਵਾਈ ਉੱਤੇ ਕੀਤੀ ਜਾਵੇ ਜੀ ਸਰਪੰਚ ਸਾਹਿਬ ਤੇ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਰਾਮ ਲਾਲ ਜੀ।
ਅੱਛਾ, ਤੁਸੀਂ ਅ, ਤੁਹਾਡੀ ਕੀ ਰਿਸ਼ਤੇਦਾਰੀ ਹੈ?
ਮੇਰੀ ਨੂੰਹ ਹੈ ਜੀ।
ਤੁਹਾਡੀ ਨੂੰਹ ਹੈ।
ਹਾਂਜੀ।
ਤੁਸੀਂ ਉਸ ਵੇਲੇ ਮੌਕੇ ਤੇ ਸੀਗੇ?
ਮੌਕੇ 'ਤੇ ਮੈਂ ਘਰ ਸੀਗਾ।
ਹੂੰ।
ਇਹ ਅੰਦਰ ਗਏ ਆ ਨਹੀਂ, ਲੱਤ ਮਾਰੀ ਜਾ ਕੇ ਗੇਟ ਦੇ ਵਿੱਚ ਅਤੇ ਜਾਂਦਿਆਂ ਨੇ ਕੁੜੀ ਦੇ ਗਲ 'ਚ ਪਰਨਾ ਪਾ ਕੇ ਘੜੀਸਣੀ ਸ਼ੁਰੂ ਕਰ ਦਿੱਤੀ ਅਤੇ ਵਿੱਚੇ ਇਹ ਛੋਟੀ ਬੱਚੀ ਸੀ ਨਾਲ, ਪੰਦਰਾਂ ਵੀਹ ਮਿੰਟ ਨਹੀਂ ਛੱਡੀ, ਆਪਣੇ ਚਿੱਤੋਂ ਮਾਰ ਦਿੱਤੀ।
ਹੂੰ। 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 ਅੱਛਾ।
ਅਤੇ ਸਾਡੇ ਨਾਲ ਬਹੁਤ ਕੀਤਾ ਧੱਕਾ। ਇਹਨਾਂ ਤੋਂ ਜ- ਪਹਿ- ਜ- ਪਹਿਲਾਂ ਤੋਂ ਪਹਿਲਾਂ ਐਕਸ਼ਨ ਲਿਆ ਜਾਵੇ। ਸਾਡੀ ਪੁਲਿਸ ਨੇ ਕੋਈ ਸੁਣਾਈ ਨਹੀਂ ਕੀਤੀ ਜੀ। ਸਾਡੇ ਨਾਲ ਬਹੁਤ ਧੱਕਾ ਕੀਤਾ।
ਅੱਛਾ।
ਇਹਨੇ ਸਾਰੇ ਟੱਬਰ ਨੇ ਆ ਕੇ ਕੋਈ ਢਿੱਲ ਨਹੀਂ ਕੀਤੀ।
ਹੂੰ।
ਇਹਨੇ ਆਪਣੇ ਚਿੱਤੋਂ ਮਾਰ ਕੇ ਸੁੱਟਿਆ ਉਹਨੂੰ।
ਹੂੰ। ਹਾਲੇ ਤੱਕ ਕੋਈ ਕਾਰਵਾਈ ਨਹੀਂ ਹੈ?
ਸਾਡੀ ਸੁਣਾਈ ਕੋਈ ਨਹੀਂ ਹੋਈ ਜੀ ਅਜੇ ਤਾਈਂ।
ਓਕੇ।
ਹਾਂਜੀ, ਜੇ ਸਾਡੀ ਸੁਣਾਈ ਨਾ ਹੋਈ ਜੀ, ਅਸੀਂ ਧਰਨਾ ਲਾਵਾਂਗੇ ਸੜਕ ਦੇ ਵਿੱਚ। ਸਾਡੀ ਸੁਣਵਾਈ ਨਹੀਂ ਹੁੰਦੀ ਕੋਈ ਵੀ। ਠੀਕ ਹੈ ਜੀ। ਸਾਡੀ ਵ- ਵ- ਵੱਧ ਤੋਂ ਵੱਧ ਸੁਣਾਈ ਕੀਤੀ ਜਾਵੇ। ਸਾਡੀ ਕੋਈ ਨਹੀਂ ਸੁਣਾਈ ਕੀਤੀ, ਧੱਕੇਸ਼ਾਹੀ ਕੀਤੀ ਸਾਡੇ ਨਾਲ।
ਹਾਂਜੀ, ਕੀ ਨਾਂ ਹੈ ਜੀ ਆਪਣਾ?
ਮੋਨਿਕਾ।
ਮੋਨਿਕਾ, ਪਿੰਡ ਕਿਹੜਾ ਆਪਣਾ?
ਬਘਾਣਾ।
ਬਘਾਣਾ ਪਿੰਡ ਹੈ।
ਹਾਂਜੀ।
ਇਹ ਕੀ ਮਸਲਾ ਹੋਇਆ, ਦੱਸਿਓ ਮੈਨੂੰ।
ਮਸਲਾ ਤਾਂ ਜੀ ਪਤਾ ਨਹੀਂ, ਘਰੇ ਅਸੀਂ ਆਰਾਮ ਨਾਲ ਬੈਠੇ, ਪਾਣੀ ਆਇਆ ਹੋਇਆ ਸੀ।
ਹੂੰ।
ਅਸੀਂ ਪਿੰਡ ਆਪਣੀ ਮਾਸੀ ਦੇ ਘਰੇ ਆਏ।
ਹੂੰ।
ਉੱਥੇ ਅੰਦਰ ਅਸੀਂ ਆਰਾਮ ਨਾਲ ਬੈਠੇ ਹੋਏ ਸੀ ਅਤੇ ਸਰਪੰਚ ਸਾਡੇ ਪਿੰਡ ਦਾ ਜੀ ਪਤਾ ਨਹੀਂ ਤਿੰਨ ਚਾਰ ਬੰਦੇ ਲੈ ਕੇ ਆਇਆ।
ਸਰਪੰਚ ਕੀ ਨਾਂ ਹੈ?
ਜੀ ਉਹਦਾ ਨਾਮ ਹੈਗਾ ਆ ਉੱਦਾਂ ਬਲਵਿੰਦਰ ਕੁਮਾਰ ਅਤੇ ਉੱਦਾਂ ਉਹਨੂੰ ਕੀਪਾ ਕਹਿੰਦੇ ਆ।
ਜੀ।
ਹਾਂਜੀ।
ਅੱਛਾ, ਉਹ ਬੰਦੇ ਨਾਲ ਲੱਗਿਆ ਹੋ ਗਿਆ।
ਹਾਂਜੀ।
ਅੱਛਾ।
ਜੀ ਨਾ ਉਹਨੇ ਪੁੱਛਣ ਦਾ ਮੌਕਾ ਦਿੱਤਾ, ਨਾ ਉਹਨੇ ਕੁਛ ਕਹਿਣ ਦਾ ਮੌਕਾ ਦਿੱਤਾ।
ਹੂੰ। ਹੂੰ।
ਉਹਨੇ ਨਾ ਸਿੱਧਾ ਹੀ ਜੀ ਗਲ 'ਚੋਂ ਪਾਨਾ ਕੱਢਿਆ, ਗਲਾ ਫੜਿਆ ਮੇਰਾ ਜੀ, ਮੈਨੂੰ ਇੰਨਾ ਘੜੀਸਿਆ ਜੀ, ਇੰਨਾ ਮੈਨੂੰ ਕੁੱਟਿਆ ਬਹੁਤ, ਪਤਾ ਨਹੀਂ ਨਾਲ ਚਾਰ ਪੰਜ ਹੋਰ ਸੀ। ਇਸ ਹਾਂਜੀ।
ਇਹ ਕੁੱਟਿਆ? ਇਹ ਕੋਈ ਵਜ੍ਹਾ ਤਾਂ ਦੱਸੀ ਹੋਊਗੀ ਵੀ ਕਿਉਂ ਕੁੱਟ ਰਿਹਾ ਉਹ?
ਵਜ੍ਹਾ ਜੀ ਮੈਨੂੰ ਕੋਈ ਨਹੀਂ ਵਜ੍ਹਾ ਉਹਨੇ ਦੱਸੀ, ਨਾ ਪਤਾ ਮੈਨੂੰ। ਮੈਨੂੰ ਮੇਰੀ ਬੱਚੀ ਸੀਗੀ ਮੇਰੇ ਕੋਲ ਡੇਢ ਸਾਲ ਦੀ, ਅਤੇ ਉਹ ਵੀ ਨਾਲ ਹੀ ਮੇਰੇ ਉਹਨੇ ਕੁੱਟੀ। ਅਤੇ ਮੈਨੂੰ ਬਾਅਦ 'ਚ ਕਹਿੰਦਾ ਕੱਲ੍ਹ ਆ ਜਾਓ, ਕੱਲ੍ਹ ਆਇਆ ਕੁੜੀਏ। ਮੈਂ ਦਾੜ੍ਹੀ ਉੱਦਾਂ ਨਹੀਂ ਚਿੱਟੀ ਕੀਤੀ।
ਹੂੰ। ਕਿੱਥੇ ਕਿੱਥੇ ਸੱਟਾਂ ਵੱਜੀਆਂ ਤੁਹਾਡੇ?
ਮੇਰੇ ਜੀ ਆਹ ਧੌਣ, ਗਲਾ ਘੁੱਟਿਆ ਉਹਨੇ ਅਤੇ ਗੁੱਝੀਆਂ ਸੱਟਾਂ ਵੱਜੀਆਂ ਮੇਰੇ ਢਿੱਡ 'ਚ, ਲੱਤਾਂ ਬਹੁਤ ਮਾਰੀਆਂ।
ਅੱਛਾ, ਬੱਚੇ ਦੇ ਵੀ ਵੱਜੀਆਂ?
ਹਾਂਜੀ, ਕੁੜੀ ਦੇ ਵੀ ਜੀ ਬਹੁਤ ਮਾਰਿਆ ਉਹਨੇ, ਕਹਿੰਦੇ ਛੱਡਣਾ ਹੀ ਨਹੀਂ ਅਸੀਂ।
ਮੰਗ ਹੈ?
ਮੇਰੀ ਇਹੀ ਮੰਗ ਆ ਕਿ ਜੋ ਇਹਨਾਂ 'ਤੇ ਕਾਰਵਾਈ ਬਣਦੀ ਉਹ ਕੀਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।